ਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਹੈ,
ਦੇਖੋ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ, ਉਹ ਇਹ ਆ ਕਿ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ, ਜਿਹੜੀ ਮੈਂ ਸਮਝਦਾ ਕਿ ਇੱਕ ਘਟੀਆ ਆਦਤ ਆ, ਜਿਹੜੀ ਅੱਜ ਕੱਲ੍ਹ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ, ਜਿਹੜੀ ਉਹਨਾਂ ਦੀ ਲੈਂਗੁਏਜ ਆ, ਜਿਹੜੀ ਮਾੜੀ ਬੋਲੀ ਆ, ਉਹ ਬੋਲੀ ਆਪਦੀ ਉਹ ਕੱਲ੍ਹ ਉੱਥੇ ਵਰਤ ਕੇ ਗਏ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ, ਚਾਹੇ ਤਾਂ ਉਹ ਉਸ ਮੁੱਦੇ ਤੇ ਗੱਲ ਕਰਦੇ ਕਿ ਜਿਸ ਤਰ੍ਹਾਂ ਉੱਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ, ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾ ਹੋਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ। ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜਾ ਧੱਕਾ ਹੋਇਆ, ਮੈਨੂੰ ਦੱਸਣ। ਕੋਈ ਕਿਸੇ ਦਾ ਉੱਥੇ ਕੋਈ ਕਾਗਜ਼ ਰੱਦ ਕੀਤਾ ਗਿਆ? ਜਿੰਨੇ ਉਹਨਾਂ ਦੇ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਬੰਦੇ ਨੇ, ਉਹ ਸਾਰੇ ਉੱਥੇ ਇਲੈਕਸ਼ਨ ਲੜ ਰਹੇ ਨੇ। ਕਿਸੇ ਬੰਦੇ ਨੇ ਉੱਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ। ਰਹੀ ਗੱਲ, ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਅਸਲ ਦੇ ਵਿੱਚ ਇਹਨਾਂ ਨੂੰ ਐਤਕੀਂ ਉੱਥੇ ਉਮੀਦਵਾਰ ਹੀ ਨਹੀਂ ਲੱਭੇ। ਮੈਂ ਕੱਲ੍ਹ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ, ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਆਂ। ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇਵੀ ਜਿਹੜਾ ਸਰਕਲ ਆ, ਤੁਹਾਡੇ ਕੋਲ ਉੱਥੇ ਕੋਈ ਉਮੀਦਵਾਰ ਹੈਗਾ? ਦੱਸੋ, ਇਹਨਾਂ ਨੂੰ ਪੁੱਛਿਓ ਕਿਤੇ। ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ, ਉੱਥੇ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕੁ ਇਹਨਾਂ ਦੇ ਹੈਗੇ ਸੀ, ਉਹ ਇਹਨਾਂ ਦੇ ਲੜ ਰਹੇ ਆ ਔਰ ਜਿਹੜੇ ਹੈਗੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਹਨਾਂ ਨੂੰ ਢੱਡੇ ਜ਼ੋਨ ਤੋਂ ਕੋਈ ਬੰਦਾ ਨਹੀਂ ਲੱਭਾ। ਉੱਥੋਂ ਸਰੂਪ ਸਿੰਘ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ, ਉਹਨੂੰ ਬਲਾਕ ਸੰਮਤੀ ਦੀ ਜ਼ਬਰਦਸਤੀ ਟਿਕਟ ਦਿੱਤੀ ਗਈ। ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨਹੀਂ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖ ਕੇ, ਉਹ ਥੋੜ੍ਹੇ ਦਿਨ ਪਹਿਲਾਂ ਗੱਲ ਕੀਤੀ, ਉਹ ਹੁਣ ਹੀ ਮਜੀਠੇ ਹਲਕੇ ਦੇ ਵਿੱਚ ਸਾਬਤ ਹੋ ਗਈ। ਔਰ ਭੋਮਾ ਜ਼ੋਨ, ਉੱਥੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ। ਟਿਕਟ ਉਹ ਵੀ ਨਹੀਂ ਵਿਚਾਰੇ ਲੈ ਕੇ ਖੁਸ਼। ਉਹਨਾਂ ਨੂੰ ਦਬਾਇਆ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ। ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ, ਮੈਂ ਵੀ ਉੱਥੇ ਰਿਹਾ ਲੌਂਗ ਟਾਈਮ, ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ। ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ। ਤੇ ਫਿਰ ਉਹ ਬੰਦਿਆਂ ਨੇ ਵਿਚਾਰਿਆਂ ਨੇ ਇੱਕ ਐਜ਼ ਅ ਫਾਰਮੈਲਿਟੀ ਉੱਥੋਂ ਕਾਗਜ਼ ਭਰੇ ਆ। ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਐਤਕੀਂ ਜਿਹੜੀ ਆ ਉੱਥੋਂ akalidal ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉੱਥੇ ਪਹੁੰਚੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਉੱਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ, ਤੁਸੀਂ ਉਹਨੂੰ ਨਹੀਂ ਬਚਾ ਸਕਦੇ, ਉਹ ਡੁੱਬ ਗਈ ਆ। ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਕੱਲ੍ਹ ਉੱਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ, ਫਿਰ ਅਸੀਂ ਹੌਲੀ ਹੌਲੀ ਸਕੂਟਰ ਗੱਡੀਆਂ ਆ। ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 2004 ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ, ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ, ਐਡਾ ਕੀ ਰੂਮ ਸੀ, ਇੱਕ ਪਾਸੇ ਸੋਫੇ ਲੱਗੇ ਸੀ, ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ। ਪਿੰਡ ਦੇ ਲਾਹ ਲਾ ਕੇ ਥੱਲੇ ਡਿੱਗੇ ਸੀਗੇ। ਮੈਂ ਤਲਬੀਰ ਸਿੰਘ ਨੇ ਆਪਦੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਤੇ ਠੀਕ ਹੈ ਭਾਈ, ਦੋ ਲੁੱਟ ਖਸੁੱਟ ਮਚਾਈ ਆ, ਉਹ ਮੈਂ ਕੀ ਦੱਸਣਾ, ਸਾਰੇ ਦੁਨੀਆ ਨੂੰ ਜੱਗ ਜ਼ਾਹਰ ਆ, ਜਿਹਦੇ ਨਤੀਜੇ ਅੱਜ ਆ ਗਏ ਤੇ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ, ਉਹ ਵੀ ਮੈਨੂੰ ਜਾਪਦਾ ਦੋ ਤੇ ਛੱਡ ਕੇ ਭੱਜ ਗਏ। ਇੱਕੋ ਹੀ ਤੁਹਾਡੀ ਸਾਲੇਹਾਰ ਦੀ ਟਿਕਟ ਹੀ ਰਹਿ ਗਈ ਆ ਹੁਣ ਹੋਰ, ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ। ਸੋ ਮੇਰੇ ਵੀਰੋ, ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਖਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁੱਖ ਵਿਲਾਸ, ਫਿਰ ਬਣ ਗਈਆਂ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੁੜਗਾਉਂ ਕੋਠੀਆਂ। ਤੇ ਇਹ ਮੈਨੂੰ ਕਹਿੰਦੇ ਜੀ ਇਹ ਸਕੂਟਰ ਤੇ ਆ। ਭਰਾਵਾ, ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ। ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ, ਉਹ ਵੀ ਕਿਸ਼ਤਾਂ ਦੀ ਆ, ਭਾਵੇਂ ਤੂੰ ਚੈੱਕ ਕਰਾ ਲਾ, ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ। ਜੋ ਕੁਝ ਤੁਸੀਂ ਕਰਦੇ ਰਹੇ, ਮੈਂ ਤੁਹਾਡੇ ਨਾਲ ਹੀ ਰਿਹਾ। ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ, ਤੁਹਾਨੂੰ ਫਿਰ ਸਾਰੇ ਸਾਹਮਣੇ ਹੀ ਆ।
ਗੱਲ ਉਹਨਾਂ ਵੱਲੋਂ ਗਨਮੈਨ ਦੀ ਵੀ ਕੀਤੀ ਗਈ, ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ